ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਬੰਦੇ ਨੇ, ਇਨਸਾਨ ਨੇ ਨਾਰਥ ਪੋਲ ਤੇ ਸਾਊਥ ਪੋਲ ਦੇ ਉੱਤੋਂ ਦੀ ਚੱਕਰ ਕੱਟਿਆ ਫਰੋਮ the orbit. ਸੱਚੀ ਗੱਲ ਜੇ, ਮੈਂ ਅਪ੍ਰੈਲ ਫੂਲ ਨਹੀਂ ਬਣਾਉਂਦਾ ਪਿਆ, ਬਟ ਅੱਜ ਤੱਕ ਇਤਿਹਾਸ ਦੇ ਵਿੱਚ ਕਦੀ ਐਦਾਂ ਨਹੀਂ ਹੋਇਆ ਕਿ ਕੋਈ ਬੰਦਾ ਨਾਰਥ ਪੋਲ ਦੇ ਉੱਪਰੋਂ ਦੀ ਲੰਘਿਆ ਹੋਵੇ। ਜਿੰਨੇ ਵੀ ਲੋਕੀ ਸਪੇਸ ਮਿਸ਼ਨ ਤੇ ਗਏ ਆ, ਅੱਜ ਤੱਕ ਕਿਸੇ ਨੇ ਵੀ ਐਦਾਂ ਦਾ ਰਿਕਾਰਡ ਨਹੀਂ ਬਣਾਇਆ, ਕਿਸੇ ਨੇ ਕੋਈ ਫੁਟੇਜ ਨਹੀਂ ਲਾਂਚ ਕੀਤੀ ਸੀ। ਕਿਉਂਕਿ ਹੁੰਦਾ ਐਦਾਂ ਹੈ ਕਿ ਜਿੰਨੇ ਵੀ ਹਿਊਮਨ ਮਿਸ਼ਨ ਹੁੰਦੇ ਸੀ ਨਾ ਸਪੇਸ ਦੇ, ਉਹਦੇ ਵਿੱਚ ਜਿਹੜਾ Rocket ਸੀ ਨਾ, ਉਹ ਲੋਅਰ ਔਰਬਿਟ ਤੱਕ ਜਾਂਦਾ ਸੀ, ਜਿੱਥੇ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਹੈਗਾ। ਈਵਨ ਜਿਹੜੇ ਪਿੱਛੇ ਦੋ ਐਸਟ੍ਰੋਨੌਟ ਗਵਾਚੇ ਸੀ ਸਪੇਸ ਦੇ ਵਿੱਚ, ਉਹ ਵੀ ਉੱਥੋਂ ਤੱਕ ਹੀ ਗਏ ਸੀ। ਬਟ ਸਟੱਡੀ ਦੇ ਵਿੱਚ ਇਹ ਪਾਇਆ ਗਿਆ ਸੀ ਕਿ ਜੇਕਰ ਤੁਹਾਨੂੰ ਨਾਰਥ ਪੋਲ ਦੇ ਉੱਪਰੋਂ ਦੀ ਪੂਰਾ ਕਵਰ ਕਰਕੇ ਲੰਘਣਾ ਨਾ, ਤੇ ਤੁਹਾਨੂੰ ਹਾਇਰ ਐਲਟੀਟਿਊਡ ਤੋਂ, ਮਤਲਬ ਕਿ ਔਰਬਿਟ ਤੋਂ ਹੋਰ ਉੱਤੋਂ ਦੀ ਜਾ ਕੇ ਕਵਰ ਅਪ ਕਰਨਾ ਪੈਣਾ, ਤਾਂ ਹੀ ਤੁਸੀਂ ਨਾਰਥ ਪੋਲ ਦੇ ਉੱਪਰੋਂ ਦੀ ਜਾ ਸਕਦੇ। ਸੈਟੇਲਾਈਟ ਤੇ ਅੱਜ ਤੱਕ ਗਏ ਸੀ ਨਾਰਥ ਪੋਲ ਦੇ ਉੱਤੇ, ਬਟ ਇਹ ਪਹਿਲਾ ਹਿਊਮਨ ਮਿਸ਼ਨ ਸੀਗਾ ਕਿ ਜਿਹੜਾ ਨਾਰਥ ਪੋਲ ਦੇ ਉੱਤੋਂ ਦੀ ਗਿਆ ਤੇ ਉਹਨਾਂ ਨੇ ਫੋਟੋਜ਼ ਵੀ ਕੈਪਚਰ ਕੀਤੀਆਂ, because ਇਹ ਈਜ਼ੀ ਟਾਸਕ ਨਹੀਂ, ਇਹਦੇ ਲਈ ਜ਼ਿਆਦਾ ਫਿਊਲ ਕੰਜ਼ੰਪਸ਼ਨ ਵੀ ਹੁੰਦੀ ਹੈ ਤੇ ਇਹ ਜਿਹੜਾ ਸਿਸਟਮ ਹੈ ਬਹੁਤ ਕੰਪਲੈਕਸ ਹੈਗਾ। ਤੇ ਇਹ ਨਿਊਜ਼ ਮਜ਼ੇਦਾਰ ਤਾਂ ਜੇ ਕਿਉਂਕਿ ਇਹ ਜਿਹੜੀ ਸਪੇਸਸ਼ਿਪ ਸੀ ਨਾ, ਇਹਦੇ ਵਿੱਚ ਤੁਹਾਨੂੰ ਪਤਾ ਕਿਹੜਾ ਬੰਦਾ ਗਿਆ ਸੀ? ਇੱਕ ਕ੍ਰਿਪਟੋ ਬਿਲੀਅਨਰ। ਤੇ ਕਿਹਾ ਜਾਂਦਾ ਹੈ ਕਿ ਮਿਸਟਰ ਵੈਂਗ ਨੇ ਸਪੇਸ ਐਕਸ ਨੂੰ ਬਹੁਤ ਸਾਰਾ ਪੈਸਾ ਦਿੱਤਾ, ਤੇ ਜਿਹੜਾ ਕਿ ਉਹਨਾਂ ਨੇ ਡਿਸਕਲੋਜ਼ ਨਹੀਂ ਕੀਤਾ, ਨਾ ਹੀ ਸਪੇਸ ਐਕਸ ਨੇ ਡਿਸਕਲੋਜ਼ ਕੀਤਾ। ਮੀਨਸ ਹੁਣ ਪਤਾ ਨਹੀਂ ਕਿੰਨੇ ਪੈਸਿਆਂ ਦੇ ਵਿੱਚ ਡੀਲ ਅਪ ਹੋਈ ਸੀ, ਪਰ ਸਪੇਸ ਐਕਸ ਉਹਨਾਂ ਨੂੰ ਸਪੇਸ ਦੇ ਵਿੱਚ ਲੈ ਕੇ ਗਈ ਨਾਰਥ ਪੋਲ ਦੇ ਉੱਤੋਂ ਦੀ। ਵੈਸੇ ਤਾਂ ਬੰਦੇ ਕੋਲ ਜੇ ਅੰਨ੍ਹਾ ਪੈਸਾ ਹੋਵੇ ਨਾ, ਤਾਂ ਉਹ ਐਦਾਂ ਦੇ ਪੁੱਠੇ ਕੰਮ ਕਰ ਵੀ ਸਕਦਾ, ਪਰ ਤੁਹਾਡੇ ਹਿਸਾਬ ਨਾਲ ਕੀ ਇਹ ਰਾਈਟ ਵੇ ਹੈ ਕਿ ਆਪਣੇ ਪੈਸੇ ਨੂੰ ਖਰਚਣ ਦਾ, ਜਾਂ ਕਿਸੇ ਚੰਗੇ ਕੰਮ ਵੀ ਲਾਇਆ ਜਾ ਸਕਦਾ? ਆਪਣੇ ਵਿਚਾਰ ਜ਼ਰੂਰ ਦੱਸਿਓ।